ਨੇ ਪੰਜ ਜੈਕਾਰੇ ਛੱਡ ਕੇ ਅਜੀਤ ਸਿੰਘ ਦੀ ਸ਼ਹਾਦਤ ਤੋਂ ਬਾਅਦ ਦੁਸ਼ਮਣ ਨੂੰ ਗਿਆਨ ਕਰਾ ਦਿੱਤਾ, ਮੈਂ ਸਿੰਘਾਂ ਨਾਲ ਜ਼ਿਆਦਾ ਤੇ ਪੁੱਤਰਾਂ ਨਾਲ ਘੱਟ ਹੋਊਂਗਾ। ਪਿਤਾ ਕਿਹਾ ਜੁਝਾਰ ਸਿੰਘ ਦੇ ਲੱਕ ਦਾ ਕਮਰ ਕੱਸਾ ਥੋੜਾ ਜਿਹਾ ਢਿੱਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੰਨੀਆਂ ਖਿੱਚ ਕੇ ਟੈਟ ਕੀਤਾ। ਉਹਦੀ ਤਾਕਤ ਤੇ ਲੜਦੀ ਸ੍ਰੀ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇ ਕਲਗੀ ਲਾਈ। ਤੇ ਕਲਗੀ ਲਾ ਕੇ ਸਰਕਾਰ ਨੇ ਆਖਿਆ, ਜੁਝਾਰ ਸਿੰਘ, ਜੁਝਾਰ ਦੇ ਅਰਥ ਨੇ ਜਬ ਆਪ ਕੀ ਔਧ ਨਿਦਾਨ ਬਣਾ ਅਤ ਹੀਰਣ ਮੈਂ ਤਬ ਜੂਝ ਮਰੋ। ਜਾਓ ਮੇਰੇ ਲਾਲ ਮੈਦਾਨੇ ਜੰਗ ਦੀ ਮੌਤ ਨਾਲੋਂ ਦੁਨੀਆ ਦੀ ਕੋਈ ਮੌਤ ਚੰਗੀ ਨਹੀਂ ਹੋਇਆ ਕਰਦੀ। ਇੱਕ ਬਾਕੀ ਰਹਿ ਜਾ ਸੀ ਕੁੰਡੇ ਵਿੱਚ ਉਂਗਲੀ ਅੜਾ ਲਈ। ਜੁਝਾਰ ਸਿੰਘ ਕਹਿੰਦਾ ਦਰਵਾਜ਼ਾ ਖੋਲੋ। ਬਾਬਾ ਜੀਵਨ ਸਿੰਘ ਕਹਿੰਦਾ ਨਹੀਂ ਖੁੱਲੇਗਾ। ਬਾਬਾ ਜੀਵਨ ਸਿੰਘ ਸਾਹਿਬ ਜੀ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਨੂੰ ਵੇਖ ਕੇ ਆਪਣੀ ਪਾਵਨ ਰਚਨਾ ਤੋਂ ਕੀ ਆਖ ਰਹੇ ਨੇ? ਸਾਡੀ ਕਲਾ ਦੀ ਜਵੰਤੀ ਦਾ ਜਥਾ ਜਥੇ ਦੀ ਇਜਾਜ਼ਤ ਲੈਣਾ। ਮਾਤਾ ਜੀ ਪਿੰਡ ਗੁਜ਼ਰੇ ਨੇ, ਸਾਹਿਬਜ਼ਾਦੇ ਪਿੰਡ ਗੁਜ਼ਰੇ ਨੇ, ਇਸ ਸਫਰ ਦਾ ਬੜਾ ਹੋ ਗਿਆ ਬੜੇ ਪਿਆਰ ਨਾਲ। ਬਰੇਲੇ ਥਾਣੇ ਤੋਂ ਚੱਲ ਕੇ ਆਈ। ਸਾਹਿਬਜ਼ਾਦਿਆਂ ਨੇ ਪੁੱਛਿਆ, ਉਹਨੇ ਆਖਿਆ, ਮਾਂ ਇਹ ਕੌਣ ਹੈ? ਮਾਤਾ ਜੀ ਕਹਿੰਦੇ ਨੇ, ਪੁੱਤਰ, ਤੁਹਾਡੇ ਪਿਤਾ ਨੇ ਇੱਕ ਵਾਰ ਇੱਕ ਭਵਿੱਖਬਾਣੀ ਕੀਤੀ ਸੀ ਕਿ ਗੰਗੂ ਬ੍ਰਾਹਮਣ ਵਿਚੋਲਾ ਬਣੇ। ਉਹ ਵਿਚੋਲਾ ਬਣ ਗਿਆ। ਉਹਨੇ ਆਪਣਾ ਫਰਜ਼ ਆਪਣਾ ਹੋਇਆ ਤੇ ਕੋਈ ਗੱਲ ਨਹੀਂ, ਇਹਨਾਂ ਦੁੱਧ ਦੀ ਗੱਲਾਂ ਦਾ ਕੋਈ ਵੀ ਇਹਨਾਂ ਨੂੰ ਕਰ ਦਿੰਦਾ। ਇਤਿਹਾਸ ਗਵਾਹੀ ਕਰਦੇ ਨੇ ਕਿ ਇੱਕ ਵਾਰ ਸੂਬੇ ਦੇ।